ਕੀਤਾ ਹੁਣ ਦਾ ਜਵਾਬ ਦੇਵੇ ਜਨਤਾ ਦੇ ਵਿੱਚ ਜਾਂ ਮੀਡੀਆ ਨੂੰ। ਕੋਈ ਕੰਮ ਚੱਜ ਦਾ ਕੀਤਾ ਨਹੀਂ, ਜਵਾਬ ਹੀ ਕਿਹਨੂੰ ਦੇਣਾ ਉਹਨੇ? ਸਾਡੇ ਕੋਲ ਕੀ ਇੱਕ ਝੰਡੇ ਤੇ ਜਾਂ ਸਾਡੇ ਜਵਾਨ ਆ, ਅਸੀਂ ਸਵਾਲ ਕਰਨੇ, ਉਹ ਸਾਡੇ ਜਵਾਬ ਦੇਵੇ, ਚੱਲਦਾ ਲੱਗੇ। ਪਹਿਲਾਂ ਮਟੋਲੀ ਕਰੇਂਗੇ ਨਾਲੇ ਦੁਨੀਆ ਦੁਖੀ ਹੋਈ ਜਾਂਦੀ, ਨਾਲੇ ਆਪ
ਓਏ ਐਵੇਂ ਗੱਡੀ ਜੀ ਇੱਧਰ ਨੂੰ ਲੈ ਜਾਂਦੇ, ਇੱਧਰ ਨੂੰ ਲੈ ਜਾਂਦੇ, ਪਤਾ ਨਹੀਂ ਤੁਹਾਨੂੰ ਹੋਇਆ ਕੀ। ਸਹੀ ਗੱਲ।
ਅਖਬਾਰ 'ਚ ਖਬਰ ਲੱਗ ਜਾਣੀ ਹੈ ਵਧੀਆ ਤੁਹਾਡੀ ਬਸ।
ਕੱਲੀਆਂ ਖਬਰਾਂ ਨਾਲ ਨਹੀਂ ਨਾ ਕੁਛ ਬਣਨਾ, ਉਹਨੂੰ ਵੀ ਸਾਨੂੰ
ਮੇਰੀ ਗੱਲ ਸੁਣੋ ਭੈਣ ਜੀ, ਭੈਣ ਜੀ ਗੱਲ ਸੁਣੋ, ਸੜਕ ਇੱਕ ਪਾਸੇ ਵਾਲਾ ਰਸਤਾ ਜਾਵੇ, ਇਦੋਂ ਵੱਡਾ ਰੋਸ ਪ੍ਰਦਰਸ਼ਨ ਕਿਹੜਾ ਹੋ ਸਕਦਾ?
ਮੂੰਹ ਦਾ ਵਿਖਾ ਦਿਓ ਨਾ ਉਹਦਾ, ਉਹ ਕਿਵੇਂ
ਉਹਦਾ
ਇੱਕ
ਆ, ਕਿਵੇਂ
ਤੁਸੀਂ
ਪਾਸੇ ਵਾਲਾ ਵੇਖੋ, ਸੜਕ ਜਾਮ ਹੋ ਗਈ ਫਿਰ ਉਹ।
ਬੋਲਦਾ ਉਹ, ਕੀ ਉਹ ਕਰੂ ਮਜ਼ਦੂਰਾਂ ਲਈ, ਔਰਤਾਂ ਲਈ ਕੀ ਲੈ ਕੇ ਆਊਗਾ?
ਤੁਸੀਂ ਨੇਰੇ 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 ਸੱਦ ਕੇ ਤੁਸੀਂ ਉਹਨੂੰ ਭਜਾ ਦਿਆ ਕਰਨਾ।
ਹਾਂ, ਸਾਨੂੰ ਵੀ ਪੁੱਛ ਲੈਣ ਦਿਓ।
ਹਾਂ,
ਹਾਂ।
ਉਹ ਅਕਸਰ ਲੋਕਾਂ ਦੀ ਖਾਤਰ ਆਇਆ, ਉਹਨੂੰ ਲੋਕ ਪੁੱਛਣ ਤਾਂ ਸਹੀ ਵੀ ਕਿਉਂ ਕੀ ਕਿਹੜੇ।
ਅੰਨ ਤਾਂ ਕਿਸਾਨ ਹੀ ਉਗਾਉਂਦਾ ਖੇਤਾਂ ਦੇ ਵਿੱਚ, ਫੇਰ ਹੀ ਤੁਹਾਡਾ ਢਿੱਡ ਭਰਦਾ। ਉਹਨਾਂ ਨੇ ਤਾਂ ਤੁਹਾਡਾ ਢਿੱਡ ਹੀ ਨਹੀਂ ਭਰਨਾਗਾ। ਤੁਸੀਂ ਗੁੰਡਿਆਂ ਦੀ ਰਾਖੀ ਕਰੀ ਜਾਂਦੇ।